ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਰਾਗ ਬਿਲਾਵਲ ਮਹੱਲਾ ਪੰਜਵਾ, ਚੌਪਦੇ ਦੁਪਦੇ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮੋਹਨ ਸਰਬਨੀ ਇਹ ਨਾ ਸੁਨਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਰਾਗ ਬਿਲਾਵਲ ਦੇ ਅੰਦਰ ਪੰਜਵੇਂ ਪਾਤਸ਼ਾਹ ਚੌਂ ਚੌਂ ਪੌੜੀਆਂ ਵਾਲਾ ਸ਼ਬਦ ਆਵੇਗਾ। ਫਿਰ ਅੱਗੇ ਦੁਪਦੇ ਲਿਖਿਆ, ਸਾਰੇ ਛੇ ਸ਼ਬਦ ਆਉਣਗੇ ਤਖਤੀ ਦੇ ਅੰਦਰ, ਮਗਰਲੇ ਦੁਪਦੇ ਆਉਣਗੇ। ਛੇਵੇਂ ਘਰ ਸੁਰਤਾਰ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ। ਇੱਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਹੜਿਆਂ ਗਾਉਣਿਆਂ ਨੂੰ ਅਸੀਂ ਸੁਣ ਸੁਣ ਕੇ ਅੱਜ ਸਿਨੇਮਿਆਂ 'ਚ ਖੁਸ਼ ਹੋ ਰਹੇ ਹਾਂ ਅਤੇ ਜਿਨ੍ਹਾਂ ਤਸਵੀਰਾਂ ਨੂੰ ਵੇਖ ਵੇਖ ਕੇ ਮੋਹਿਤ ਹੋ ਰਹੇ ਹਾਂ, ਜਿਨ੍ਹਾਂ ਗਾਉਣਿਆਂ ਦੇ ਉੱਤੇ ਆ ਕੇ ਕੋਈ ਲੈਣਾ ਲੈਣਾ ਹੇਠਾਂ ਆ ਕੇ ਮਰ ਜਾਂਦੇ ਆ ਬੱਚੇ ਅਤੇ ਕੋਈ ਕਿਸੇ ਪ੍ਰਕਾਰ ਕਮਲੇ ਹੋ ਜਾਂਦੇ ਹਨ। ਇਹ ਸੁਭਾਅ ਸਦਾਈ ਹੋਣ ਦਾ, ਆਪਣੀ ਜ਼ਿੰਦਗੀ ਨਾਸ ਕਰਨ ਦਾ ਜਿਹੜਾ ਪੈ ਰਿਹਾ ਹੈ ਅੱਜ ਕੱਲ੍ਹ ਦੇ ਗਾਣੇ ਸੁਣਨੇ ਕਰਕੇ, ਉਹਨਾਂ ਦੀ ਬਾਬਤ ਗੁਰੂ ਸਾਹਿਬ ਵਰਜਿਤ ਕਰਦੇ ਹਨ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਨੇ ਇਸ ਪਵਿੱਤਰ ਸ਼ਬਦ ਵਿੱਚ।
ਮੇਰੇ ਮੋਹਨ ਸਰਬਨੀ ਇਹ ਨਾ ਸੁਨਾਏ।
ਹੇ ਮੇਰੇ ਮੋਹਨ ਪਰਮੇਸ਼ਰ, ਸਾਰਿਆਂ ਦੇ ਚਿੱਤਾਂ ਨੂੰ ਮੋਹਿਤ ਕਰਨ ਵਾਲੇ, ਹੇ ਭਗਤਾਂ ਦੇ ਮੋਹ ਨੂੰ ਮੇਟਣ ਵਾਲੇ, ਸਾਡੇ ਕੰਨਾਂ 'ਚ ਮਹਾਰਾਜ ਇਹ ਬਚਨ ਨਾ ਸੁਣਾਇਓ ਕਦੇ ਵੀ, ਸਾਡੇ ਕੰਨਾਂ 'ਚ ਆਵਾਜ਼ਾਂ ਹੀ ਨਾ ਪੈਣ ਕਦੇ।
ਸਾਕਤ ਗੀਤ ਨਾਦ ਧੁਨ ਗਾਵਤ,
ਜਿੱਥੇ ਸਾਕਤ ਪੁਰਖ ਗੀਤਾਂ ਨੂੰ ਗਾਉਂਦੇ ਐ, ਨਾਦ ਬਾਜੇ ਵਜਾਉਂਦੇ ਐ ਅਤੇ ਧੁਨੀਆਂ ਕੱਢ ਕੱਢ ਕੇ ਗਾਉਂਦੇ ਹਨ
ਬੋਲਤ ਬੋਲ ਅਜਾਏ।
ਅਤੇ ਬੋਲ ਉਹ ਬੋਲਦੇ ਅਜਾਏ ਬੇਟਿਕਾਣੇ ਦੇ, ਅਜਾਏ ਵਿਅਰਥ ਬੋਲਦੇ ਹਨ ਬੋਲ, ਜਿਸ ਕਰਕੇ ਸਰੂਪ ਰੂਪੀ ਜਗ੍ਹਾ ਨਾ ਪ੍ਰਾਪਤ ਹੋ ਸਕੇ। ਐਸੇ ਜਿਹੜੇ ਬਚਨ ਬੋਲਦੇ, ਹੇ ਪਰਮੇਸ਼ਰ, ਸਾਡੇ ਕੰਨਾਂ 'ਚ ਉਹ ਆਵਾਜ਼ਾਂ ਨਾ ਪਾਈ, ਉਹ ਸਾਨੂੰ ਗੀਤ ਨਾ ਸੁਣਾਈ, ਸਾਨੂੰ ਉਹ ਸਾਜ਼ ਨਾ ਸੁਣਾਈ ਅਤੇ ਉਹਨਾਂ ਲੋਕਾਂ ਦੇ ਜਿਹੜੇ ਬੋਲ ਹੈ ਉਹ ਸਾਡੇ ਕੰਨਾਂ 'ਚ ਨਾ ਪੈਣ, ਅਸੀਂ ਅਰਦਾਸ ਕਰਦੇ ਹਾਂ ਤੇਰੇ ਅੱਗੇ। ਇਸ ਦੀ ਬਾਬਤ ਇਸ ਪ੍ਰਕਾਰ ਇੱਕ ਵਿਦਵਾਨ ਲਿਖਿਆ ਹੈ, ਸ਼ੁਭ ਕਾਜ ਕੋ ਛਾੜ ਅਕਾਜ ਕਰੇ, ਧਨ ਔਰ ਧਾਮ ਲੁਟਾਵਨ ਕੋ। ਚੰਗਾ ਕੰਮ ਛੱਡ ਦਿੱਤਾ ਹੈ, ਨੇਕੀ ਵਾਲੇ ਕੰਮ ਤੇ ਅਕਾਜ ਖੋਟੇ ਭੈੜੇ ਕੰਮ ਕਰਨ ਲੱਗ ਗਏ ਆਪਣੇ ਧਨ ਤੇ ਘਰ ਨੂੰ ਲੁਟਾਉਣ ਵਾਸਤੇ। ਇੱਕ ਨਾਰ ਬੁਲਾਏ ਨਚਾਵਤ ਹੈ, ਇਸ ਪ੍ਰਕਾਰ ਸਾਧ ਸੰਗਤ ਜੀ, ਜਗ ਲਾਜ ਨਾ ਆਵਤ ਹੈ ਇਨਕੋ, ਜੱਗ ਦੇ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਦੇ ਤਾਈਂ ਕੀ ਕਰਦੇ ਹੈ। ਫਿਰ ਕਹਿੰਦੇ ਕਹਿੰਦੇ ਹਨ ਮਿਰਦੰਗ ਕਹੇ ਧ੍ਰਿਕ ਹੈ ਧ੍ਰਿਕ ਹੈ, ਸੁਰਤਾਲ ਕਹੇ ਕਿਨਕੋ ਕਿਨਕੋ। ਜਿਹੜਾ ਮਰਦੰਗ ਆ ਉਹਨਾਂ ਦਾ ਬੋਲਦਾ, ਉਹ ਕਹਿੰਦੇ ਧ੍ਰਿਕ ਹੈ ਧ੍ਰਿਕ ਹੈ ਧ੍ਰਿਕ ਹੈ, ਤਰਕਾਰ ਹੈ ਤਰਕਾਰ ਹੈ ਤਰਕਾਰ ਹੈ। ਉਸ ਵੇਲੇ ਸਰੰਗੀ ਦੀ ਸੁਰ ਤੇ ਤਾਲ ਕੈਸੀਆਂ ਕੀ ਕਹਿੰਦੀਆਂ, ਕਿਨਕੋ ਕਿਨਕੋ ਕਿਨਕੋ। ਇਹ ਕਿਹਨਾਂ ਨੂੰ ਤਰਕਾਰ ਹੈ, ਕਿਹਨਾਂ ਨੂੰ ਤਰਕਾਰ ਹੈ। ਤਬ ਹੱਥ ਉਠਾਏ ਕੇ ਰਾਂਡ ਕਹੇ ਇਨਕੋ ਇਨਕੋ ਇਨਕੋ। ਇਹ ਜਿਹੜੇ ਇਸ ਗਾਉਣਿਆਂ ਨੂੰ ਸੁਣਦੇ ਹੈ, ਇਹਨਾਂ ਨੂੰ ਇਹਨਾਂ ਦਾ ਤਰਕਾਰ ਹੈ। ਇਸ ਪ੍ਰਕਾਰ ਮਹਾਂਪੁਰਖਾਂ ਨੇ ਇਸ ਸ਼ਬਦ ਦਾ ਅਰਥ ਕਰਨ ਵਾਸਤੇ ਇਸ ਤਰ੍ਹਾਂ ਸਵਈਆ ਰਚਿਆ ਹੈ। ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਇਹਨਾਂ ਸਾਗਰ ਜਿਹੜੇ ਗੀਤਾਂ ਨੂੰ ਗਾਉਂਦੇ ਹੈ ਅਤੇ ਨਾਦ ਬਾਜਿਆਂ ਨੂੰ ਵਜਾਉਂਦੇ ਹੈ, ਧੁਨੀਆਂ ਕੱਢਦੇ ਹੈ, ਗਾਉਂਦੇ ਹਨ ਧੁਨੀਆਂ ਬੰਨ੍ਹ ਬੰਨ੍ਹ ਕੇ।
ਬੋਲਤ ਬੋਲ ਅਜਾਏ।
ਜਿਹੜੇ ਬੋਲਦੇ ਆ ਬੋਲ ਬੇਟਿਕਾਣੇ ਦੇ, ਅਜਾਏ ਸਰੂਪ ਰੂਪੀ ਜਗ੍ਹਾ ਤੋਂ ਰਹਿਤ ਵਿਅਰਥ ਬੋਲ ਰਹੇ ਹਨ।
ਰਹਾਉ। ਸੇਵਤ ਸੇਵ ਸੇਵ ਸਾਧ ਸੇਵ।
ਹੇ ਮਹਾਰਾਜ, ਤੇਰੇ ਸੰਤਾਂ ਨੂੰ ਮਨ ਕਰਕੇ ਸੇਵੀਏ, ਬਾਣੀ ਕਰਕੇ ਸੇਵੀਏ ਅਤੇ ਸਰੀਰ ਕਰਕੇ ਉਹਨਾਂ ਦਾ ਸੇਵਨ ਕਰੀਏ। ਸੇਵਤ ਸੇਵ ਸੇਵ ਸਾਧ ਸੇਵੋ। ਦੁਨੀਆ ਦੇ ਸੇਵਨੇ ਯੋਗ ਸਾਧ ਸੰਗਤ ਜੀ ਦੇਵਤਾ ਲੋਕ ਹਨਗੇ, ਦੇਵਤਿਆਂ ਦੇ ਸੇਵਨੇ ਕਰਕੇ ਬ੍ਰਹਮਾ ਆਦਿਕ ਹਨਗੇ, ਬ੍ਰਹਮਾ ਆਦਿਕਾਂ ਦੇ ਸੇਵਨੇ ਯੋਗ ਸਾਧ ਸੰਗਤ ਹੈ। ਉਹਨਾਂ ਸੰਤਾਂ ਪਿਆਰਿਆਂ ਦਾ ਸੇਵਨ ਕਰੀਏ
ਸਦਾ ਕਰੋ ਕਿਰਤਾਏ।
ਅਤੇ ਸੰਗਤ ਨਾਲ ਮਿਲ ਕੇ ਸਦਾ Kirtan ਕਰੀਏ, ਜਸ ਉਚਾਰਨਾ ਕਰੀਏ ਮਹਾਰਾਜ ਦਾ।
ਅਭੈ ਦਾਨ ਪਾਵੋ ਪੁਰਖ ਦਾਤੇ।
ਹੇ ਪੂਰਨ ਪਰਮੇਸ਼ਰ ਸਰਬ ਕੇ ਦਾਤੇ, ਇਹ ਨਿਰਭੈਤਾ ਦਾ ਦਾਨ ਸਾਨੂੰ ਪ੍ਰਾਪਤ ਹੋਵੇ, ਕਾਲ ਦਾ ਭੈ ਮਿਟ ਜਾਵੇ, ਵਿਕਾਰਾਂ ਦਾ ਭੈ ਮਿਟ ਜਾਵੇ, ਕੁਸੰਗਤ ਦਾ ਭੈ ਮਿਟ ਕੇ ਅਭੈਤਾ ਨੂੰ ਪ੍ਰਾਪਤ ਹੋਈਏ, ਐਸਾ ਦਾਨ ਦਿਓ।
ਮਿਲ ਸੰਗਤ ਹਰ ਗੁਣ ਗਾਏ।
ਜਿਹੜਾ ਆਪਦੀ ਸਾਧ ਸੰਗਤ ਨਾਲ ਮਿਲ ਕੇ ਕਰਤਾਰ ਗੁਣਾਂ ਨੂੰ ਗਾਉਣਾ ਹੈ, ਇਹ ਅਭੈ ਪਦਵੀ ਦਾ ਦਾਨ ਸਾਨੂੰ ਬਖਸ਼ੋ।
ਰਸਨਾ ਅਗਹਿ ਅਗਹਿ ਗੁਣ ਰਾਤੀ।
ਜਿਹੜੀ ਰਸਨਾ ਹੈ ਪ੍ਰੀਤ ਵਾਲੀ, ਉਹ ਅਗੈ ਜੋ ਪਰਮੇਸ਼ਰ ਗ੍ਰਹਿਣ ਤੋਂ ਰਹਿਤ ਹੈ, ਪਕੜਨ ਤੋਂ ਰਹਿਤ ਹੈ, ਇਹ ਅਗੈ ਅਗਾਧ ਡੂੰਘਾ ਹੈ, ਜਿਸ ਨੂੰ ਵੇਦ ਸ਼ਾਸਤਰ ਆਦਿ ਅੰਤ ਨਹੀਂ ਪਾ ਸਕਦੇ। ਨੇਤ ਨੇਤ ਕਥੰਤ ਵੇਦਾ, ਊਚ ਊਚ ਅਪਾਰ ਗੋਬਿੰਦਾ ਹੈ। ਜੋ ਪਕੜਨ ਦੇ ਮਨ ਦੇ ਸੰਕਲਪ ਦਾ ਵਿਸ਼ਾ ਨਹੀਂ, ਅਗੈ ਹੈ, ਤੇ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਜੋ ਅਗੈ ਹੈ ਗ੍ਰਹਿਣ ਤੋਂ ਰਹਿਤ ਹੈ, ਸ਼ਕਤੀ ਬਿਰਤੀ ਕਰਕੇ ਕੋਈ ਪਕੜ ਕਰਕੇ ਦੱਸ ਨਹੀਂ ਸਕਦਾ।
ਨੈਣ ਦਰ ਨੈਣ ਦਰਸ ਰੰਗ ਲਾਏ।
ਰਸਨਾ ਅਗੈ ਅਗੈ ਗੁਣ ਰਾਤੀ, ਜਿਹੜੀ ਸਾਡੀ ਰਸਨਾ ਹੈ ਪ੍ਰੀਤ ਰੂਪ ਜ਼ਬਾਨ, ਅਗੈ ਜੋ ਅਗਾਧ ਹੈ ਡੂੰਘਾ, ਅਗੈ ਜੋ ਵੇਦ ਸ਼ਾਸਤਰਾਂ ਕੇ ਗ੍ਰਹਿਣ ਨਹੀਂ ਕੀਤਾ ਜਾਂਦਾ ਸ਼ਕਤੀ ਬਿਰਤੀ ਕਰਕੇ, ਉਹਦੇ ਗੁਣਾਂ 'ਚ ਰੰਗੀ ਹੋਈ ਹੈ।
ਨੈਣ ਦਰਸ ਰੰਗ ਲਾਏ।
ਅਤੇ ਨੇਤਰ ਵੀ ਮਹਾਰਾਜ ਦੇ ਪਿਆਰਿਆਂ ਦੇ ਦਰਸ਼ਨ ਦੇ ਰੰਗ ਪ੍ਰੇਮ ਵਿੱਚ ਲਾਏ ਹੈ, ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਨੇਤਰਾਂ ਨੂੰ ਵੀ ਰੰਗ ਦਰਸ਼ਨਾਂ ਦਾ ਰੰਗ ਰੰਗ ਆਨੰਦ ਲਾ ਦਿੱਤਾ ਹੈ।
ਸੋ ਕਿਰਪਾਲ ਦੀਨ ਦੁਖ ਭੰਜਨ,
ਇਹ ਗਰੀਬਾਂ ਦੇ ਦੁੱਖਾਂ ਨੂੰ ਮੇਟਣ ਵਾਲੇ ਵਾਹਿਗੁਰੂ ਕਿਰਪਾਲੂ ਹੋਵੋ ਆਪ।
ਮੋਹਿ ਚਰਨ ਹਿਰਦੈ ਵਸਾਏ।
ਮੇਰੇ ਹਿਰਦੇ 'ਚ ਮਹਾਰਾਜ ਜੀ ਆਪਦੇ ਚਰਨ ਵਸਾਉਣਾ ਕਰੋ, ਹਰ ਵਕਤ ਆਪਦੇ ਚਰਨ ਸਾਡੇ ਹਿਰਦੇ 'ਚ ਵਸਣ, ਐਸੀ ਬਖਸ਼ਿਸ਼ ਕਰੋ ਗਰੀਬ ਨਵਾਜ।
ਸਭ ਹੂੰ ਤਲੈ ਤਲੈ ਸਭ ਊਪਰ,
ਇਹ ਗਰੀਬ ਨਵਾਜ ਸਾਰਿਆਂ ਦੇ ਤਲੀਆਂ ਦੇ ਤਲੇ ਜਿਵੇਂ ਧੂੜ ਹੁੰਦੀ ਹੈ, ਜਿਸ ਪ੍ਰਕਾਰ ਸਾਰੀਆਂ ਤਲੀਆਂ ਦੇ ਤਲੇ ਧੂੜ ਹੁੰਦੀ ਹੈ ਸਭਨਾਂ ਦੇ, ਉਹ ਧੂੜ ਉੱਡ ਕੇ ਸਾਰਿਆਂ ਦੇ ਸੀਸ ਉੱਤੇ ਨੇਤਰਾਂ 'ਚ ਆ ਕੇ ਪ੍ਰਵੇਸ਼ ਕਰ ਜਾਂਦੀ ਹੈ।
ਇਹ ਦ੍ਰਿਸ਼ਟ ਦ੍ਰਿਸ਼ਟਾਏ।
ਇਸੇ ਪ੍ਰਕਾਰ ਧੂੜ ਜਿਵੇਂ ਸਾਰੀਆਂ ਤਲੀਆਂ ਦੇ ਤਲੇ ਰਹਿੰਦੀ ਹੈ ਤੇ ਫਿਰ ਉੱਡ ਕੇ ਸਾਰਿਆਂ ਦੇ ਉੱਪਰ ਹੋ ਜਾਂਦੀ ਹੈ। ਫਰੀਦਾ ਖਾਕ ਨ ਨਿੰਦੀਏ ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਸੇ ਪ੍ਰਕਾਰ ਸਾਧ ਸੰਗਤ ਜੀ ਸਾਰੀਆਂ ਤਲੀਆਂ ਦੀ ਤਲੀ ਦੀ ਖਾਕ ਹੈ ਜਿਹੜੀ ਥੱਲੇ ਦੀ, ਉਹ ਸਾਰਿਆਂ ਦੇ ਉੱਪਰ ਹੋ ਜਾਂਦੀ ਹੈ। ਐਵੇਂ ਸਾਰਿਆਂ ਦੇ ਤਲੀਆਂ ਦੇ ਤਲੀ ਧੂੜ ਬਣ ਕੇ ਰਹੀਏ, ਹੰਕਾਰ ਛੱਡ ਦਈਏ। ਇਸ ਤਰ੍ਹਾਂ ਸਾਰਿਆਂ ਦੇ ਤਲੀਆਂ ਦੇ ਤਲੇ ਦੀ ਖਾਕ ਧੂੜ ਬਣੀਏ। ਫਿਰ ਇਹ ਮਹਾਰਾਜ ਕਹਿੰਦੇ ਹਨ ਪਵੋ ਚਰਨਾਂ ਤਲ ਉੱਪਰ ਆਵੋ, ਇਹੋ ਜਿਹੇ ਪੈਰਾਂ ਤੋਂ ਥੱਲੇ ਨਹੀਂ ਪੈਣਾ ਜਿਸ ਪ੍ਰਕਾਰ ਬੱਕਰੇ ਜਿਹੜੇ ਕਸਾਈਆਂ ਤੋਂ ਕਤਲ ਹੀ ਹੁੰਦੇ ਰਹਿੰਦੇ ਹਮੇਸ਼ਾ, ਇਹੋ ਜਿਹੇ ਤਲੇ ਨਹੀਂ ਬਣਨਾ, ਨਹੀਂ ਇਹੋ ਜਿਹੇ ਬਣਨਾ, ਉੱਪਰ ਆਵੋ ਜਿਵੇਂ ਧੂੜ ਉੱਡ ਕੇ ਸਾਰਿਆਂ ਦੇ ਸਿਰ ਦੇ ਉੱਪਰ ਆ ਜਾਂਦੀ ਹੈ, ਇਹੀ ਜੀ ਨੀਵੇਂ ਬਣਨਾ ਹੈ, ਐਸੇ ਸਚਾਈ ਵਾਲੇ ਬਣਨਾ, ਐਸੇ ਉੱਚੇ ਜੀਵਨ ਵਾਲੇ ਬਣਨਾ ਹੈ। ਜਿਉਂ ਸਾਰਿਆਂ ਦੇ ਤਲਿਆਂ ਦੀ ਤਲੀ ਦੀ ਧੂੜ ਜਿਹੜੀ ਬਣਨੀ ਹੈ ਸਭ ਦੇ ਉੱਪਰ ਆ ਜਾਈਏ। ਜਿਸ ਕਰਕੇ ਜਿਵੇਂ ਮਹਾਰਾਜ ਦੇ ਅਰਦਾਸ 'ਚ ਕਹੀਦਾ ਖਾਲਸੇ ਦਾ ਮਨ ਨੀਵਾਂ ਮੱਤ ਉੱਚੀ, ਉੱਚੀ ਮੱਤ ਵਾਹਿਗੁਰੂ ਦੀ ਬਖਸ਼ਿਸ਼ ਕਰਕੇ ਪ੍ਰਾਪਤ ਹੋਣੀ ਹੈ। ਤੇ ਫਿਰ ਮੱਤ ਬੁੱਧ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਇਸ ਪ੍ਰਕਾਰ ਕਈ ਸਾਰਿਆਂ ਦੇ ਤਲੀਆਂ ਦੇ ਤਲੇ ਦੀ ਖਾਕ ਬਣੀਏ, ਧੂੜ ਬਣੀਏ, ਐਡੀ ਗਰੀਬੀ ਧਾਰੀਏ ਤੇ ਸਾਰਿਆਂ ਦੇ ਉੱਪਰ ਹੋ ਜਾਈਏ, ਸਾਰਿਆਂ ਵਿਕਾਰਾਂ ਤੋਂ ਉੱਪਰ ਹੋ ਜਾਈਏ, ਸਾਰਿਆਂ ਗੁਣਾਂ ਤੋਂ ਵੀ ਉੱਪਰ ਹੋ ਕਰਕੇ ਤਿੰਨਾਂ ਗੁਣਾਂ ਤੋਂ ਅਤੀਤ ਹੋ ਕੇ ਵਾਹਿਗੁਰੂ ਦੇ ਸਰੂਪ 'ਚ ਮਿਲ ਜਾਈਏ। ਇਹ ਹੈ ਗੁਰਾਂ ਦਾ ਉਪਦੇਸ਼। ਪਵੋ ਚਰਨਾਂ ਤਲ ਉੱਪਰ ਆਵੋ, ਚਰਨਾਂ ਥੱਲੇ ਪਓ, ਜਿਵੇਂ ਉੱਪਰ ਆ ਜਾਓ, ਸਭ ਦੇ ਸਿਰੋਂ ਮਣੀ ਬਣ ਜਾਓ।
ਇਹ ਦ੍ਰਿਸ਼ਟ
ਇਉਂ ਦਿਲ ਦੀ ਹੰਗਤਾ ਮੇਟਣੀ ਹੈ।
ਇਹ ਦ੍ਰਿਸ਼ਟ ਦ੍ਰਿਸ਼ਟਾਏ।
ਇਹ ਮਹਾਰਾਜ ਸਾਡੇ ਅੰਦਰ ਬ੍ਰਹਮ ਗਿਆਨ ਦੀ ਦ੍ਰਿਸ਼ਟੀ ਦਿਓ, ਜਿਸ ਕਰਕੇ ਦ੍ਰਿਸ਼ਟਾਏ ਆਪ ਨੂੰ ਦੇਖਣਾ ਕਰੀਏ ਸੱਚੇ ਪਾਤਸ਼ਾਹ, ਇਹ ਦ੍ਰਿਸ਼ਟੀ ਨਾਲ ਆਪਦੇ ਸਰੂਪ ਨੂੰ ਦਿਖਾਉਣਾ ਕਰੋ, ਕਿਰਪਾ ਕਰੋ ਹੇ ਦ੍ਰਿਸ਼ਟੂ ਬ੍ਰਹਮ।
ਅਭਿਮਾਨ ਖੋਏ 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 ਖੋਈ ਹਉ,
ਜਿਹੜਾ ਅਭਿਮਾਨ ਦੀ ਖੋ ਆਦਤ ਹੈ ਨਾ ਪੁਰਖ ਦੇ ਅੰਦਰ, ਹੰਕਾਰ ਦੀ, ਆਪਦੇ ਗੁਣਾਂ ਦੀ, ਵਿਦਿਆ ਦੀ, ਸਰੂਪ ਦੀ, ਧਨ ਦੀ, ਦੌਲਤ ਦੀ, ਜਸ ਦੀ, ਵਡਿਆਈ ਦੀ, ਇਹ ਅਭਿਮਾਨ ਦੀ ਜਿਹੜੀ ਖੋ ਹੈ, ਇਹ ਆਦਤ ਹੈ ਜਿਹੜੀ, ਇਹ ਖੋਏ ਹੈ ਖੋਈ ਹੋਂ। ਇਹ ਖੋ ਜਿਹੜੀ ਹੈ ਸ਼ੁਭ ਗੁਣਾਂ ਦੀ ਖੋ ਆਦਤ ਨੂੰ ਇਹ ਖੋਈ ਹੋਂ, ਇਹ ਖੋ ਦਿੰਦੀ ਹੈ। ਚੰਗੇ ਗੁਣਾਂ ਵਾਲਾ ਸੁਭਾਅ ਨਹੀਂ ਰਹਿੰਦਾ, ਜਿਹੜਾ ਹੰਕਾਰ ਗੁਣਾਂ ਦਾ ਕਰਨ ਲੱਗ ਜਾਂਦਾ ਉਹਦੇ ਆਦਮੀ ਦੇ ਸਾਰੇ ਗੁਣਾਂ ਵਾਲੀ ਜਿਹੜੀ ਆਦਤ ਆ ਉਹ ਭੁੱਲ ਜਾਂਦੀ ਹੈ, ਔਗੁਣ ਉਹਦੇ ਅੰਦਰ ਆ ਕੇ ਪ੍ਰਵੇਸ਼ ਹੋ ਜਾਂਦੇ। ਇਸ ਕਰਕੇ ਇਹ ਅੰਤਰਜਾਮੀ
ਅਭਿਮਾਨ ਖੋਏ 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 ਖੋਈ ਹਉ।
ਜਿਹੜੀ ਅਭਿਮਾਨ ਕਰਨ ਵਾਲੀ ਖੋ ਆਦਤ ਹੈ, ਉਹ ਸ਼ੁਭ ਖੋ ਨੂੰ, ਸ਼ੁਭ ਆਦਤ ਨੂੰ ਖੋ ਦਿੰਦੀ ਹੈ। ਇਸ ਕਰਕੇ ਅਭਿਮਾਨ ਦੀ ਖੋ ਨੂੰ ਖੋਈ ਹੋਂ, ਇਸ ਨੂੰ ਮੇਟਣਾ ਕਰੀਏ।
ਮੋਕੋ ਸਤਿਗੁਰ ਮੰਤਰ ਦ੍ਰਿੜਾਏ।
ਇਹ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਮੰਤਰ ਦ੍ਰਿੜ ਕਰਾਇਆ ਹੈ। ਜਿਸ ਭੈੜੀ ਆਦਤ ਕਰਕੇ ਸ਼ੁਭ ਗੁਣਾਂ ਦੀ ਆਦਤ ਹਟ ਜਾਂਦੀ ਹੈ, ਉਸ ਅਭਿਮਾਨ ਦੀ ਆਦਤ ਨੂੰ ਖੋਣਾ ਕਰੀਏ, ਗਵਾਉਣਾ ਕਰੀਏ। ਇਹ ਗੁਰੂ ਸਾਹਿਬ ਨੇ ਸਾਨੂੰ ਮੰਤਰ ਉਪਦੇਸ਼ ਦ੍ਰਿੜ ਕਰਾਇਆ ਹੈ।
ਅਤੁੱਲ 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 ਨਹਿ ਤੁਲੀਐ।
ਅਤੁੱਲ ਅਤੁੱਲ ਵੇਦਾਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸ਼ਾਸਤਰਾਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸਿਮਰਤੀਆਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਪੁਰਾਣਾਂ ਦੇ ਗਿਆਨ ਕਰਕੇ ਵੀ ਤੋਲਿਆ ਨਹੀਂ ਜਾ ਸਕਦਾ, ਵਿਚਾਰਿਆ ਨਹੀਂ ਜਾ ਸਕਦਾ। ਐਸਾ ਪਰਮੇਸ਼ਰ ਦਾ ਸਰੂਪ ਹੈ। ਅਤੁੱਲ ਸਤਯੁਗ ਕਰਕੇ ਵੀ ਤੋਲਿਆ ਨਹੀਂ ਗਿਆ, ਤ੍ਰੇਤੇ ਦੇ ਜੀਆਂ ਤੋਂ ਵੀ ਤੋਲਿਆ ਨਹੀਂ ਗਿਆ, ਦੁਆਪਰ ਦੇ ਜੀਆਂ ਤੋਂ ਵੀ ਤੋਲਿਆ ਨਹੀਂ ਗਿਆ, ਕਲਯੁਗ ਦੇ ਜੀਆਂ ਤੋਂ ਵੀ ਨਹੀਂ ਤੋਲਿਆ ਜਾ ਸਕਦਾ। ਐਸਾ ਉਹ ਪਰਮੇਸ਼ਰ ਹੈ। ਅਤੁੱਲ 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 ਨ ਤੁਲੀਐ। ਉਸ ਨੂੰ ਵਿਰਾਗ ਵਾਲੇ ਵੀ ਨਹੀਂ ਤੋਲ ਸਕਦੇ ਅਤੇ ਵਿਵੇਕ ਵਾਲੇ ਵੀ ਨਹੀਂ ਤੋਲ ਸਕਦੇ, ਖੜ ਸੰਮਤੀ ਵਾਲੇ ਵੀ ਨਹੀਂ ਤੋਲ ਸਕਦੇ, ਮੋਖ ਇੱਛਾ ਵਾਲੇ ਵੀ ਤੋਲ ਨਹੀਂ ਸਕਦੇ, ਸਰਵਣ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਮੰਨਣ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਨਿਧਿਆਸਨ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਤਤ ਦੇ ਸੋਧਨ ਕਰਨ ਵਾਲਿਆਂ ਤੋਂ ਵੀ ਨਹੀਂ ਤੋਲਿਆ ਜਾ ਸਕਦਾ। ਐਸਾ ਸਰੂਪ ਹੈ ਉਹ ਪਰਮੇਸ਼ਰ ਦਾ। ਅਤੁੱਲ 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 ਨ ਤੁਲੀਏ, ਜੋ ਮਨ ਕਰਕੇ ਵੀ ਤੋਲਿਆ ਨਹੀਂ ਜਾਂਦਾ, ਬਾਣੀ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸਰੀਰ ਕਰਕੇ ਵੀ ਤੋਲਿਆ ਨਹੀਂ ਜਾਂਦਾ, ਨਹੀਂ ਤੁਲੀਏ ਉਹਦੇ ਤੁੱਲ ਨਹੀਂ ਕੋਈ ਹੈ। ਉਹ ਸਦਾ ਅਤੁੱਲ ਸਰੂਪ ਹੈ, ਉਹਦੇ ਬਰਾਬਰ ਨਹੀਂ ਕੋਈ, ਬਰਾਬਰੀ ਨਹੀਂ ਕਰ ਸਕਦਾ, ਐਸਾ ਸਰੂਪ ਹੈ। ਅਤੁੱਲ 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 ਨਹੀਂ ਤੁਲੀਏ। ਅਤੁੱਲ ਸਾਧ ਸੰਗਤ ਜੀ, ਜੋ ਪਰਮੇਸ਼ਰ ਹੈ, ਤੁਮ ਪਦ ਦੇ ਲੱਖ ਅਰਥ ਨੂੰ ਕਹਿਣ ਵਾਲੇ ਉਹ ਵੀ ਨਹੀਂ ਤੋਲ ਸਕਦੇ, ਪਦ ਪਦ ਦੇ ਲੱਖ ਅਰਥ ਨੂੰ ਕਹਿਣ ਵਾਲੇ ਵੀ ਨਹੀਂ ਤੋਲ ਸਕਦੇ। ਅਤੇ ਨਹੀਂ ਤੁਲੀਏ, ਉਹ ਸਰੂਪ ਜਿਹੜਾ ਹੈ ਅਸਪਦ ਨੂੰ ਜਾਣ ਕੇ ਵੀ ਗੁੰਗੇ ਨੂੰ ਜਿਵੇਂ ਮਠਿਆਈ ਖਾ ਲਈਦੀ ਹੈ, ਐਂ ਉਹ ਭੇਲ ਹੋ ਜਾਈਦਾ, ਉਹ ਤੋਲਣ 'ਚ ਨਹੀਂ ਆਉਂਦਾ ਹੈ। ਇਸ ਪ੍ਰਕਾਰ ਨਹੀਂ ਤੁਲੀਏ ਅਤੋਲ ਸਰੂਪ ਹੈ ਉਹ।
ਭਗਤ ਵਛਲ ਕਿਰਪਾਏ।
ਉਹ ਭਗਤਾਂ ਦਾ ਵਛਲ ਪਿਆਰਾ ਹੈ, ਕਿਰਪਾਏ, ਜਿਨ੍ਹਾਂ ਤੇ ਕਿਰਪਾ ਪਾਉਂਦਾ ਹੈ, ਕਿਰਪਾ ਵਿੱਚ ਆਉਂਦਾ ਹੈ, ਉਹਨੂੰ ਪ੍ਰਾਪਤ ਹੁੰਦਾ ਭਗਤੀ ਦੇ ਵਸ ਹੋ ਕੇ।
ਜੋ ਜੋ ਸਰਨ ਪਰਿਓ ਗੁਰੂ ਨਾਨਕ,
ਜੋ ਜੋ ਭਾਈ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਪਿਆ ਹੈ, ਉਹਨਾਂ ਨੂੰ ਨਿਰਭੈਤਾ ਦਾ ਦਾਨ ਮਹਾਰਾਜ ਨੇ ਬਖਸ਼ਿਆ ਹੈ, ਸੁਖ ਸਰੂਪ ਨੂੰ ਪਾਇਆ, ਉਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ।
ਅਭੈ ਦਾਨ ਸੁਖ ਪਾਏ। ਬਿਲਾਵਲ ਮਹੱਲਾ ਪੰਜਵਾ।
ਨਿਰਭਉ ਜਪੈ ਸਗਲ ਭਉ ਮਿਟੈ।